ਨਮਸਕਾਰ, ਸਤਿ ਸ਼੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਅੱਜ ਦਾ ਮੁੱਦਾ ਸਾਡੇ ਪੰਜਾਬ ਦੇ ਨਾਲ ਜੁੜਿਆ ਹੈ, ਪੰਜਾਬ ਦੀ ਜਵਾਨੀ ਤੇ ਪੰਜਾਬ ਦੇ ਭਵਿੱਖ ਦੇ ਨਾਲ ਜੁੜਿਆ ਹੋਇਆ ਹੈ। ਕੱਲ ਅੰਮ੍ਰਿਤਸਰ ਏਅਰਪੋਰਟ ਤੇ ਸੀ ਸਤਾਰਾਂ ਅਮਰੀਕੀ ਹਵਾਈ ਜਹਾਜ਼ ਉਤਰਦਾ ਹੈ, ਜਿਹਦੇ ਵਿੱਚ ਪੰਜਾਬ ਤੇ ਦੇਸ਼ ਦੇ ਹੋਰ ਸੂਬਿਆਂ ਦੇ ਨੌਜਵਾਨ ਜਿਨ੍ਹਾਂ ਨੂੰ ਅਮਰੀਕਾ ਤੋਂ ਡਿਪੋਰਟ ਕਰ ਦਿੱਤਾ ਗਿਆ ਸੀ, ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਉੱਥੇ ਫੜੇ ਗਏ ਸੀ, ਜਿਹੜੇ ਉੱਥੇ ਰਹਿ ਰਹੇ ਸੀ, ਉਹਨਾਂ ਨੂੰ ਵਾਪਸ ਭਾਰਤ ਭੇਜ ਦਿੱਤਾ ਗਿਆ। ਇਹ ਮੁੱਦਾ ਉਹਨਾਂ ਸਭ ਨੌਜਵਾਨਾਂ ਦੇ ਉੱਪਰ ਹੈ ਕਿ ਉਹਨਾਂ ਨੌਜਵਾਨਾਂ ਦਾ ਹੁਣ ਕੀ ਬਣੇਗਾ। ਸਾਡੀ ਪੰਜਾਬ ਦੀ ਜਿਹੜੀ ਜਵਾਨੀ ਹੈ, ਪੰਜਾਬ ਦਾ ਭਵਿੱਖ ਹੈ, ਉਹ ਕਿੱਧਰ ਜਾ ਰਿਹਾ ਹੈ? ਸਾਡੇ ਦੇਸ਼ ਦਾ ਜਿਹੜਾ ਭਵਿੱਖ ਹੈ, ਉਹ ਕਿੱਧਰ ਜਾ ਰਿਹਾ ਹੈ? ਇਸ ਮੁੱਦੇ ਨੂੰ ਬੜੀ ਗੰਭੀਰਤਾ ਦੇ ਨਾਲ ਸੋਚਣ, ਸਮਝਣ ਤੇ ਪਰਖਣ ਦੀ ਲੋੜ ਹੈ। ਇਹਨੂੰ ਸਿਰਫ ਕੇਵਲ ਇੱਕ ਘਟਨਾ ਦੇ ਵਜੋਂ ਦੇਖਿਆ ਜਾਣਾ ਨਹੀਂ ਬਣਦਾ। ਇਹਦੇ ਆਉਣ ਵਾਲੇ ਦਿਨਾਂ ਦੇ ਵਿੱਚ ਪਰਿਣਾਮ ਕੀ ਨਿਕਲਣਗੇ, ਕਿਸ ਤਰ੍ਹਾਂ ਨਿਕਲਣਗੇ, ਇਹ ਸਾਡੇ ਸਭ ਦੇ ਸਾਹਮਣੇ ਇੱਕ ਸਵਾਲ ਖੜੇ ਕਰਦੇ ਨੇ ਕਿ ਉਹ ਨੌਜਵਾਨ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਡੋਂਕੀ ਲਗਾ ਕੇ ਕੋਈ ਪਨਾਮਾ ਦੇ ਜੰਗਲਾਂ ਦੇ ਵਿੱਚ, ਸਮੁੰਦਰਾਂ ਦੇ ਵਿੱਚ ਪਾਰ ਕਰਦੇ ਹੋਏ ਅਮਰੀਕਾ ਪਹੁੰਚੇ ਸੀ, ਜਿਨ੍ਹਾਂ ਨੇ ਲੱਖਾਂ ਰੁਪਏ ਜਿਹੜੇ ਹੈ ਉਹ ਖਰਚ ਕਰ ਦਿੱਤੇ, ਉਹ ਕਿਸ ਤਰ੍ਹਾਂ ਅਦਾ ਕਰਨਗੇ? ਇਹਨਾਂ ਸਭ ਦੇ ਉੱਪਰ ਅੱਜ ਅਸੀਂ ਚਰਚਾ ਕਰਾਂਗੇ। ਅੱਜ ਕੱਲ ਜਿਹੜਾ ਹੈ ਸਾਡੇ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਚੈਨਲ ਨੇ, ਬਹੁਤ ਸਾਰੇ ਵੈਬ ਚੈਨਲ ਨੇ, ਜਿਹੜੇ ਉਹਨਾਂ ਨੌਜਵਾਨਾਂ ਦੇ ਜਿਹੜੇ ਨਾਮ ਹੈ, ਉਹਨਾਂ ਦੀ ਤਸਵੀਰਾਂ ਹੈ, ਉਹ ਬਹੁਤ ਜ਼ਿਆਦਾ ਜਨਤਕ ਕਰ ਰਹੇ। ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਮਾਪਿਆਂ ਦੀਆਂ, ਉਹਨਾਂ ਦੇ ਰਿਸ਼ਤੇਦਾਰਾਂ ਦੀਆਂ ਤੇ ਉਹਨਾਂ ਖੁਦ ਨੌਜਵਾਨਾਂ ਦੇ ਜਿਹੜੀ ਇੰਟਰਵਿਊਜ਼ ਲੈ ਰਹੇ ਨੇ। ਮਸਲਾ ਇਹ ਕਿ ਅਜਿਹੀਆਂ ਚੀਜ਼ਾਂ ਤੋਂ ਬਚਿਆ ਜਾਵੇ। ਉਹ ਨੌਜਵਾਨ ਜਿਹੜੇ ਪਹਿਲਾਂ ਹੀ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਚੁੱਕੇ ਨੇ, ਜਿਨ੍ਹਾਂ ਦੇ ਪਰਿਵਾਰਾਂ ਦੇ ਸਾਹਮਣੇ ਹੁਣ ਇਹ ਗੱਲ ਖੜੀ ਹੋ ਗਈ ਹੈ ਕਿ ਕਿਸੇ ਦੇ ਪੁੱਤ ਨੂੰ, ਕਿਸੇ ਦੀ ਧੀ ਨੂੰ ਉੱਥੇ ਗਏ ਹਜੇ ਪੰਦਰਾਂ ਦਿਨ ਨਹੀਂ ਹੋਏ ਸੀ, ਕੁਝ ਮਹੀਨੇ ਹੋਏ ਸੀ, ਉਹ ਫੜੇ ਗਏ, ਉਹ ਵਾਪਸ ਆ ਗਏ ਹੈ।
ਉਹ ਜਿਹੜਾ ਪੈਸਾ ਉਹਨਾਂ ਨੇ ਲਿਆ ਸੀ ਉਹ ਕਿੱਦਾਂ ਚੁਕਾਉਣਗੇ? ਉਹ ਉਹਨਾਂ ਦੇ ਸਾਹਮਣੇ ਜਿਹੜਾ ਇੱਕ ਵੱਡਾ ਸਵਾਲ ਹੈ, ਉਹ ਇੱਕ ਸ਼ਰਮਿੰਦਗੀ ਮਹਿਸੂਸ ਕਰ ਰਹੇ ਨੇ ਕਿ ਜਿਸ ਤਰ੍ਹਾਂ ਉਹਨਾਂ ਨੂੰ ਅਣਮਨੁੱਖੀ ਤਰੀਕੇ ਦੇ ਨਾਲ ਇੱਕ ਹੱਥਕੜੀਆਂ ਲਗਾ ਕੇ ਲਿਆਂਦਾ ਗਿਆ, ਉਹ ਉਹਨਾਂ ਦੇ ਸਾਹਮਣੇ ਇੱਕ ਮਾਨਸਿਕ ਜਿਹੜੀ ਚੈਲੰਜ ਹੈ ਉਹ ਵੀ ਉਹਨਾਂ ਦਾ ਸਾਹਮਣੇ ਪੈਦਾ ਹੋ ਗਿਆ ਹੈ। ਅਵੋਇਡ ਕੀਤਾ ਜਾਵੇ ਅਜਿਹੇ ਨੌਜਵਾਨਾਂ ਦੀਆਂ ਨਾਮ ਤਸਵੀਰਾਂ ਜਨਤਕ ਕਰਨ ਤੋਂ। ਉਹਨਾਂ ਦੇ ਨਾਲ ਬੁਰਾ ਹੋਇਆ ਕਿਉਂਕਿ ਉਹਨਾਂ ਨੇ ਗੈਰ ਕਾਨੂੰਨੀ ਤਰੀਕਾ ਅਪਣਾਇਆ ਸੀ। ਦੇਖੋ, ਚੰਗੇ ਭਵਿੱਖ ਦੀ ਤਲਾਸ਼ ਵਿੱਚ ਵਿਦੇਸ਼ ਜਾਣਾ ਕੋਈ ਬੁਰੀ ਗੱਲ ਨਹੀਂ ਹੈ। ਸਦੀਆਂ ਤੋਂ ਜਿਹੜੇ ਪੰਜਾਬੀ ਆ ਵਿਦੇਸ਼ਾਂ ਦੇ ਵਿੱਚ ਆਪਣੇ ਉੱਜਵਲ ਭਵਿੱਖ ਦੀ ਤਲਾਸ਼ ਦੇ ਲਈ, ਚੰਗੀ ਰੋਟੀ ਦੀ ਤਲਾਸ਼ ਦੇ ਲਈ ਉਹ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ ਤੇ ਉਹਨਾਂ ਦੇਸ਼ਾਂ ਦੀਆਂ ਅੱਜ ਸਰਕਾਰਾਂ ਦੇ ਵਿੱਚ ਵੀ ਬੈਠੇ ਨੇ। ਰਿਸ਼ੀ ਸੁਨਕ ਇੱਕ ਉਦਾਹਰਨ ਰਹੀ ਹੈ, ਪਰ ਕਾਨੂੰਨੀ ਤਰੀਕੇ ਦੇ ਨਾਲ ਜਾਓ ਉੱਥੇ। ਉਹ ਜਿਹੜੇ ਨੌਜਵਾਨ ਨੇ ਜਿਹੜੇ ਡਿਪੋਰਟ ਕਰ ਦਿੱਤੇ ਗਏ ਨੇ, ਉਹਨਾਂ ਨੂੰ ਵੇਲਾ ਆ ਮਾਨਸਿਕ ਸਾਂਤਵਨਾ ਦੇਣ ਦਾ, ਹੌਸਲਾ ਦੇਣ ਦਾ, ਹੱਲਾਸ਼ੇਰੀ ਦੇਣ ਦਾ, ਤਾਂ ਕਿ ਉਹ ਜਿਹੜੇ ਆਰਥਿਕ ਤੌਰ ਤੇ ਮਾਨਸਿਕ ਤੌਰ ਤੇ ਟੁੱਟ ਚੁੱਕੇ ਨੇ ਉਹ ਦੁਬਾਰਾ ਤੋਂ ਖੜੇ ਹੋਣ, ਇਸ ਸਿਚੁਏਸ਼ਨ ਚੋਂ ਬਾਹਰ ਨਿਕਲਣ ਜਿਹੜੀ ਸਿਚੁਏਸ਼ਨ ਚੋਂ ਫਸ ਚੁੱਕੇ ਨੇ। ਇਹ ਸਵਾਲ ਸਾਡੀਆਂ ਸਮੇਂ ਦੀਆਂ ਸਰਕਾਰਾਂ ਦੇ ਉੱਪਰ ਵੀ, ਸਾਡੇ ਪੰਜਾਬ ਦੀ ਸਰਕਾਰ ਦੇ ਉੱਪਰ ਵੀ ਹੈ ਕਿ ਕਿਉਂ ਪੰਜਾਬ ਦੇ ਨੌਜਵਾਨਾਂ ਨੂੰ ਉਹ ਰੁਜ਼ਗਾਰ ਨਹੀਂ ਦੇ ਚੁੱਕੀ। ਪੰਜਾਬ ਦੀ ਜਿਹੜੀ ਅੱਜ ਹਾਲਤ ਬਣ ਚੁੱਕੀ ਹੈ ਉਹ ਬੜੀ ਤਰਸਯੋਗ ਹੈ। ਤੁਸੀਂ ਚੁਟਕੀਆਂ ਮਾਰ ਕੇ ਦਾਅਵੇ ਕਰਦੇ ਸੀ ਐਮਐਸਪੀ ਦੇਣ ਦੇ, ਪਰ ਐਮਐਸਪੀ ਨਹੀਂ ਮਿਲੀ। ਤੁਸੀਂ ਦਾਅਵੇ ਕਰਦੇ ਹੋ ਸਿੱਖਿਆ ਕ੍ਰਾਂਤੀ ਦੇ, ਪਰ ਅੱਜ ਕੰਪਿਊਟਰ ਟੀਚਰ ਹੋਣ ਚਾਹੇ ਲੈਕਚਰਰ ਹੋਣ, ਉਹ ਧੱਕੇ ਖਾਂਦੇ ਫਿਰਦੇ ਨੇ ਸੜਕਾਂ ਦੇ ਉੱਪਰ। ਉਹਨਾਂ ਨੂੰ ਕਿਸੇ ਨੂੰ ਰੋਜ਼ਗਾਰ ਨਹੀਂ। ਪੜ੍ਹੇ ਲਿਖੇ ਨੌਜਵਾਨ ਐਮਏ, ਬੀਐਡ, ਪੀਐਨ ਦੇ ਪੋਸਟਾਂ ਦੇ ਲਈ ਲਲੜੇ ਕੱਢਦੇ ਫਿਰਦੇ ਨੇ। ਇਹ ਕਿਉਂ ਹੈ? ਸਰਕਾਰਾਂ ਨੂੰ ਚਾਹੀਦਾ ਕਿ ਅਜਿਹੇ ਨੌਜਵਾਨਾਂ ਨੂੰ ਨੌਕਰੀਆਂ ਉਪਲਬਧ ਕਰਵਾਈਆਂ ਜਾਣ। ਸਿੱਖਿਆ ਦਾ ਢਾਂਚਾ ਬਦਲਣ ਦੀ ਲੋੜ ਆ, ਬਦਲਣ ਜਿਵੇਂ ਸਰਕਾਰ, ਕੇਂਦਰ ਸਰਕਾਰ ਪ੍ਰਪੋਜ਼ ਕਰ ਰਹੀ ਹੈ। ਪੜ੍ਹਾਈ ਦੇ ਨਾਲ ਜਿਹੜੀ ਕਿੱਤਾ ਮੁਖੀ ਸਿੱਖਿਆ ਹੈ ਉਹ ਵੀ ਪ੍ਰਮੋਟ ਕੀਤੀ ਜਾਵੇ। ਪਰ ਸਾਡੀ ਪੰਜਾਬ ਸਰਕਾਰ ਤਾਂ ਕਹਿੰਦੀ ਕਿ ਅਸੀਂ ਆਈਲੈਟਸ ਸੈਂਟਰ ਬਣਾਵਾਂਗੇ, ਜਿਹੜੇ ਨੌਜਵਾਨ ਪੰਜਾਬ ਦੇ ਬਾਹਰ ਜਾਓ। ਪਰ ਜਿਹੜੇ ਵਿਦਿਆਰਥੀ ਪੜ੍ਹੇ ਨਹੀਂ, ਜਿਹੜੇ ਨੌਜਵਾਨ ਪੜ੍ਹੇ ਨਹੀਂ, ਉਹ ਫਸ ਜਾਂਦੇ ਨੇ ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਏਜੰਟਾਂ ਦੇ ਚੰਗੁਲ 'ਚ ਫਸ ਕੇ ਆਪਦੀਆਂ ਜ਼ਿੰਦਗੀਆਂ ਬਰਬਾਦ ਕਰਦੇ ਨੇ।
ਸਭ ਤੋਂ ਵੱਡੀ ਗੱਲ, ਇੱਕ ਉਦਾਹਰਨ ਜਿਹੜੀ ਹੈ, ਘਟਨਾ ਅੱਜ ਸਾਹਮਣੇ ਆਈ ਹੈ ਕਿ ਇੱਕ ਨੌਜਵਾਨ ਜਿਹੜਾ ਅਮਰੀਕਾ ਤੋਂ ਡਿਪੋਰਟ ਹੋ ਕੇ ਆਇਆ ਸੀ, ਜਲੰਧਰ ਦੇ ਪਿੰਡ ਲਾਂਦੜਾਂ ਦਾ, ਉਹ ਅੱਜ ਸਵੇਰੇ ਘਰੋਂ ਬਿਨਾਂ ਕਿਸੇ ਨੂੰ ਦੱਸੇ ਲਾਪਤਾ ਹੋ ਗਿਆ। ਉਹਦੀ ਮਾਨਸਿਕ ਦਸ਼ਾ ਕੀ ਹੋਣੀ ਹੈ, ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਲਓ ਕਿ ਅਸੀਂ ਆਪਣੇ ਨੌਜਵਾਨਾਂ ਨੂੰ, ਆਪਣੀ ਪੰਜਾਬ ਦੀ ਆਉਣ ਵਾਲੀ ਪੀੜ੍ਹੀ ਨੂੰ ਇਸ ਤਰ੍ਹਾਂ ਮਰਨ ਦੇ ਲਈ ਛੱਡ ਦਈਏ? ਕੀ ਅਸੀਂ ਸੋਸ਼ਲ ਮੀਡੀਆ ਤੋਂ ਉਹਨਾਂ ਦੀ ਫੋਟੋਆਂ ਪਾ ਪਾ, ਉਹਨਾਂ ਦੇ ਕਹਾਣੀਆਂ ਪਾ ਪਾ, ਮਾਈਕ ਉਹਨਾਂ ਦੇ ਮੂੰਹਾਂ 'ਚ ਕਰ ਕਰ ਉਹਨਾਂ ਨੂੰ ਹੋਰ ਸਟ੍ਰੈਸ ਦੇ ਵਿੱਚ ਲਿਆਈਏ? ਨਹੀਂ, ਇਹ ਵੇਲਾ ਉਹਨਾਂ ਦੇ ਨਾਲ ਖੜਨ ਦਾ ਹੈ, ਉਹਨਾਂ ਨੂੰ ਇੱਕ ਸੇਧ ਦੇਣ ਦਾ ਹੈ ਕਿ ਜ਼ਿੰਦਗੀ ਕਦੀ ਵੀ ਖੜਦੀ ਨਹੀਂ ਹੁੰਦੀ, ਜ਼ਿੰਦਗੀ ਨਵੇਂ ਤਰੀਕੇ ਤੋਂ ਸ਼ੁਰੂ ਕਰ ਦਿੱਤੀ ਜਾਂਦੀ ਹੈ। ਹਮੇਸ਼ਾ ਖਤਮ ਹੋਣ ਦਾ ਮਕਸਦ ਖਤਮ ਹੋਣਾ ਨਹੀਂ ਹੁੰਦਾ, ਇੱਕ ਨਵੇਂ ਤੌਰ ਤੇ ਨਵੀਂ ਸ਼ੁਰੂਆਤ ਵੀ ਹੁੰਦਾ। ਜਦੋਂ ਸਭ ਕੁਝ ਖਤਮ ਹੋ ਜਾਂਦਾ ਤਾਂ ਫਿਰ ਇੱਕ ਨਵਾਂ ਅਧਿਆਇ ਸ਼ੁਰੂ ਹੁੰਦਾ ਹੈ। ਬਹੁਤ ਸਾਰੀਆਂ ਐਸੀ ਵੀਡੀਓਜ਼ ਦੇਖਣ ਨੂੰ ਮਿਲ ਰਹੀਆਂ ਨੇ ਕਿ ਜਿੱਥੇ ਨੌਜਵਾਨਾਂ ਦੀਆਂ ਛੋਟੀ ਛੋਟੀਆਂ ਬੱਚੀਆਂ ਬਿਲਖ ਰਹੀਆਂ ਨੇ। ਉਹ ਨੌਜਵਾਨ ਜਿਹੜੇ ਪਨਾਮਾ ਦੇ ਜੰਗਲਾਂ 'ਚ, ਸਮੁੰਦਰਾਂ 'ਚ ਮਰ ਗਏ, ਉਹਨਾਂ ਤੋਂ ਸੇਧ ਲੈਣ ਦੀ। ਤੁਸੀਂ ਜਾਓ, ਕਿਸੇ ਵੀ ਮੁਲਕ ਜਾਣਾ ਹੈ, ਵਿਦੇਸ਼ ਜਾਣਾ, ਪਰ ਸਹੀ ਤਰੀਕੇ ਦੇ ਨਾਲ ਜਾਓ। ਪੰਜਾਬ ਸਰਕਾਰ ਨੂੰ ਅੱਜ ਇੱਕ ਖਬਰ ਅੱਜ ਪੜ੍ਹ ਰਹੇ ਸੀ ਜਿਹਦੇ 'ਚ ਕਿਹਾ ਕਿ ਅਸੀਂ ਜਿਹੜੇ ਹੈਗੇ ਕਿ ਅੱਸੀ ਤੋਂ ਵੱਧ ਜਿਹੜੇ ਟਰੈਵਲ ਏਜੰਟ ਨੇ, ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ। ਪਰ ਇਹ ਕਾਰਵਾਈ ਪਹਿਲਾਂ ਕਿਉਂ ਨਹੀਂ ਕੀਤੀ ਜਿਹੜੇ ਪੰਜਾਬ ਦੇ ਨੌਜਵਾਨਾਂ ਦਾ ਕਰੋੜਾਂ ਰੁਪਏ ਖਾ ਗਏ ਨੇ? ਸਰਕਾਰ ਉਦੋਂ ਕਾਰਵਾਈ ਕਿਉਂ ਨਹੀਂ ਕਰਦੀ? ਕੀ ਇਹਦੇ ਪਿੱਛੇ ਕੋਈ ਵੱਡੀ ਮੱਛੀਆਂ ਨੇ, ਕੋਈ ਮੰਤਰੀ ਸੰਤਰੀ ਨੇ, ਜਿਨ੍ਹਾਂ ਦੇ ਡਰ ਦੇ ਨਾਲ, ਜਿਨ੍ਹਾਂ ਦੇ ਭੈ ਦੇ ਨਾਲ ਸਰਕਾਰ ਚੁੱਪ ਬੈਠੀ ਹੈ? ਜੇ ਇਹ ਘਟਨਾਵਾਂ ਪਹਿਲਾਂ ਕੰਟਰੋਲ ਕਰ ਲਈਆਂ ਜਾਂਦੀਆਂ ਤਾਂ ਸ਼ਾਇਦ ਅੱਜ ਇਹ ਹਾਲਾਤ ਨਹੀਂ ਹੋਣੇ ਸੀ। ਸੋ ਬੇਨਤੀ ਕਿ ਆਓ ਜਿਹੜੇ ਨੌਜਵਾਨ ਡਿਪੋਰਟ ਕੀਤੇ ਨੇ ਉਹਨਾਂ ਦੇ ਨਾਲ ਮਾਨਸਿਕ ਤੌਰ ਤੇ ਖੜੇ ਹੋਈਏ। ਸਰਕਾਰ ਨੂੰ ਵੀ ਚਾਹੀਦਾ ਹੈ ਕਿ ਜਿਨ੍ਹਾਂ ਏਜੰਟਾਂ ਨੇ ਉਹਨਾਂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਾਹਰ ਭੇਜਿਆ, ਜਿਨ੍ਹਾਂ ਨੇ ਉਹਨਾਂ ਤੋਂ ਕਰੋੜਾਂ ਰੁਪਈਏ ਖਾਧੇ, ਉਹ ਰੁਪਈਆ ਉਹਨਾਂ ਨੌਜਵਾਨਾਂ ਨੂੰ ਵਾਪਸ ਕਰਾਇਆ ਜਾਵੇ ਤਾਂ ਕਿ ਕੁਝ ਜਿਹੜਾ ਉਹਨਾਂ ਦਾ ਆਰਥਿਕ ਨੁਕਸਾਨ ਹੈ ਉਹ ਪੂਰਨ ਹੋ ਸਕੇ। ਬਾਕੀ ਨੌਜਵਾਨਾਂ ਨੂੰ ਇੱਥੇ ਰੁਜ਼ਗਾਰ ਮੁਹੱਈਆ ਕਰਵਾਓ, ਨੌਕਰੀਆਂ ਮੁਹੱਈਆ ਕਰਵਾਓ।
ਸੋ ਉਮੀਦ ਕਰਦੇ ਹਾਂ ਕਿ ਆਪਾਂ ਸਾਰੇ ਇਸ ਮੁੱਦੇ ਤੇ ਮਿਲ ਕੇ ਖੜੇ ਹੋਵਾਂਗੇ। ਸਾਡੀ ਸਰਕਾਰ ਹੋਰ ਸਖਤ ਤੋਂ ਸਖਤ ਕਾਰਵਾਈਆਂ ਕਰੇਗੀ, ਉਹਨਾਂ ਲੋਕਾਂ ਨੂੰ ਜੇਲ੍ਹਾਂ ਦੇ ਅੰਦਰ ਡੱਕੇਗੀ ਜਿਹੜੇ ਸਾਡੀ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਦੇ ਲਈ ਤੁਲੇ ਹੋਏ ਨੇ। ਇਹ ਤਾਂ ਹਜੇ ਪਹਿਲੀ ਖੇਪ ਆਈ ਸੀ ਉਹਨਾਂ ਨੌਜਵਾਨਾਂ ਦੀ ਜਿਨ੍ਹਾਂ ਨੂੰ ਉੱਥੋਂ ਡਿਪੋਰਟ ਕੀਤਾ ਗਿਆ। ਹਜੇ ਹੋਰ ਅਜਿਹੇ ਬਥੇਰੇ ਅਨੇਕਾਂ ਨੌਜਵਾਨ, ਸਾਡੇ ਧੀਆਂ, ਸਾਡੀਆਂ ਭੈਣਾਂ, ਸਾਡੇ ਪੁੱਤਰ ਵਾਪਸ ਆਉਣੇ ਨੇ। ਉਹਨਾਂ ਨੂੰ ਅਸੀਂ ਮਾਨਸਿਕ ਤੌਰ ਤੇ ਸਾਂਤਵਨਾ ਦਈਏ, ਹੌਸਲਾ ਦਈਏ ਤਾਂ ਕਿ ਜ਼ਿੰਦਗੀ ਅੱਗੇ ਤੋਂ ਦੁਬਾਰਾ ਫਿਰ ਸ਼ੁਰੂ ਕਰਨ। ਕਿਤੇ ਇਹ ਨਾ ਹੋਵੇ ਸਾਡਾ ਹੱਸਦਾ ਵਸਦਾ ਪੰਜਾਬ ਫਿਰ ਉੱਜੜ ਜਾਵੇ। ਤੇ ਇਸੇ ਕਰਕੇ ਸਮੇਂ ਤੋਂ ਪਹਿਲਾਂ ਉਹਨਾਂ ਏਜੰਟਾਂ ਖਿਲਾਫ, ਉਹਨਾਂ ਵਿਅਕਤੀਆਂ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਜਿਹੜੇ ਗਲਤ ਤਰੀਕੇ ਦੇ ਨਾਲ ਉਹਨਾਂ ਨੂੰ ਭੇਜਦੇ ਨੇ। ਤੇ ਨੌਜਵਾਨਾਂ ਨੂੰ ਵੀ ਚਾਹੀਦਾ ਕਿ ਪਲੀਜ਼ ਡੋਂਕੀ ਦਾ ਤਰੀਕਾ, ਗੈਰ ਕਾਨੂੰਨੀ ਤਰੀਕਾ ਨਾ ਅਪਣਾਓ। ਅੱਜ ਤਾਂ ਸਿਰਫ ਇਹ ਤਰੀਕਾ ਜਿਹੜਾ ਹੈ ਡਿਪੋਰਟ ਕਰਨ ਦਾ ਅਮਰੀਕਾ ਨੇ ਅਪਣਾਇਆ, ਹੋ ਸਕਦਾ ਕੱਲ ਨੂੰ ਹੋਰ ਮੁਲਕ ਵੀ ਅਪਣਾ ਲੈਣ, ਉਹ ਆਪਦੇ ਰੂਲ ਸਖਤ ਕਰਦੇ ਤਾਂ ਫਿਰ ਹੋਰ ਜਿਹੜੇ ਨੌਜਵਾਨ ਨੇ ਉਹਨਾਂ ਦੇ ਲਈ ਵੀ ਮਾਰਗ ਜਿਹੜੇ ਹੈ ਉਹ ਬਹੁਤ ਸੰਕੀਰਨ ਹੋ ਜਾਂਦੇ। ਆਓ ਮਿਲ ਕੇ ਉਹਨਾਂ ਨੌਜਵਾਨਾਂ ਨੂੰ ਹੌਸਲਾ ਦਈਏ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰਨ ਦਾ, ਤੇ ਸਰਕਾਰ ਸਾਡੇ ਨੂੰ ਰੋਜ਼ਗਾਰ ਦੇਵੇ, ਉਹਨਾਂ ਨੂੰ ਨੌਕਰੀ ਦੇਵੇ, ਉਹਨਾਂ ਨੂੰ ਕਿੱਤਾ ਦੇਵੇ, ਤੇ ਜਿਨ੍ਹਾਂ ਏਜੰਟਾਂ ਨੇ ਉਹਨਾਂ ਦੇ ਪੈਸੇ ਖਾਦੇ ਨੇ ਉਹਨਾਂ ਤੋਂ ਰਿਕਵਰ ਕੀਤੇ ਜਾਣ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।